ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅੱਜ ਗੱਲ ਕਰਾਂਗੇ ਬਿਲਗੇ ਵਿੱਚ ਪੈ ਰਹੇ ਸੀਵਰੇਜ ਬਾਰੇ। ਸੀਵਰੇਜ ਪਿਛਲੇ ਅਹ, ਕੁਝ ਕਹਿ ਸਕਦੇ ਹਾਂ ਇੱਕ ਦੋ ਮਹੀਨਿਆਂ ਤੋਂ ਕੰਮ ਚੱਲ ਰਿਹਾ। ਇਸ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਸੀਵਰੇਜ ਪੈਣ ਦੀ ਜਿਹੜੀ ਪਾਈਪਲਾਈਨ ਹੈ ਉਹ ਥੰਮਣਵਾਲ ਰੋਡ, ਪੱਤੀ ਨੀਲੋਵਾਲ, ਪੱਤੀ ਦੁਨੀਆ ਮਨਸੂਰ ਤੇ ਪੱਤੀ ਬੱਗਾ ਦੇ ਵੀ ਕੁਝ ਹਿੱਸੇ ਦੇ ਵਿੱਚ ਇਹ ਪਾਈਪਲਾਈਨ ਪੈ ਚੁੱਕੀ ਹੈ। ਪੱਤੀ ਮਹਿਣਾ ਤੇ ਪੱਤੀ ਭੋਜਾ ਵਿੱਚ ਪੈ ਰਹੀ ਹੈ। ਤੇ ਇਸ ਦੌਰਾਨ ਪੱਤੀ ਮਹਿਣਾ ਉੱਪਰਾਂ ਨੂੰ ਜਾਣ ਵਾਲੀ ਸੜਕ ਦੇ ਮੋੜ ਦੇ ਉੱਤੇ ਇੱਕ ਖੱਡੇ ਦੇ ਵਿੱਚ ਮਿੱਟੀ ਜਿਹੜੀ ਆ ਉਹ ਕਿਰ ਜਾਣ ਕਰਕੇ ਟੈਲੀਫੋਨ ਵਿਭਾਗ ਦੀ ਤਾਰ ਦੀ ਅਹ, ਰੱਖਿਆ ਕਰਨ ਵਾਲੀ B B N L ਦਾ ਮਜ਼ਦੂਰ ਹੇਠਾਂ ਆਉਣ ਕਰਕੇ ਉਸ ਦੀ ਮੌਤ ਵੀ ਹੋ ਗਈ ਹੈ ਤੇ ਬੜੀ ਦੁੱਖ ਦੀ ਗੱਲ ਹੈ। ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਪ੍ਰਬੰਧ ਉਹਨਾਂ ਦੇ ਨਾਸਕ ਕਰਕੇ ਇਹ ਘਟਨਾ ਘਟ ਗਈ ਹੈ, ਕਿਉਂਕਿ ਅਹ, ਸੀਵਰੇਜ ਪਾਉਣ ਵਾਲੀ ਕੰਪਨੀ ਵੱਲੋਂ ਕੀਤੇ ਜਾ ਰਹੇ ਕੰਮ ਸਮੇਂ ਜਦੋਂ ਹੌਦੀਆਂ ਅਹ, ਡੂੰਘੀਆਂ ਹੇਠਾਂ ਵੀਹ ਵੀਹ ਬਾਈ ਬਾਈ ਫੁੱਟ ਤੇ ਬਣਦੀਆਂ ਹੈ, ਉਹਨਾਂ ਵੱਲੋਂ ਪੁਖਤਾ ਪ੍ਰਬੰਧ ਜਿਹੜਾ ਕਿ ਕਰਕੇ ਹੀ ਇਹ ਕੰਮ ਸ਼ੁਰੂ ਕੀਤਾ ਜਾਂਦਾ ਹੈ। ਪਰ ਟੈਲੀਫੋਨ ਵਿਭਾਗ ਨੇ ਆਪਣੇ ਮਜ਼ਦੂ- ਮਜ਼ਦੂਰਾਂ ਨੂੰ ਜਾਂ ਹਾਇਰ ਕੀਤੀ ਕੰਪਨੀ ਨੂੰ ਇਹ ਜਿਹੜਾ ਕੰਮ ਦਿੱਤਾ, ਉਹਨਾਂ ਵੱਲੋਂ ਮਜ਼ਦੂਰਾਂ ਦੀ ਰੱਖਿਆ ਲਈ ਅਗਰ ਕੋਈ ਸੇਫਟੀ ਨਹੀਂ ਵਰਤੀ ਤੇ ਜ਼ਿੰਮੇਵਾਰ ਉਹ ਨੇ। ਤੇ ਹੁਣ ਗੱਲ ਕਰ ਲੈਂਦੇ ਹਾਂ ਕਿ ਇਹ ਕੰਮ ਪਤਾ ਲੱਗਿਆ ਹੈ ਕਿ ਬੰਦ ਹੋ ਗਿਆ ਹੈ ਪੱਤੀ ਭੋਜਾ ਵਿੱਚ। ਨਗਰ ਪੰਚਾਇਤ ਤੋਂ ਲੈ ਕੇ ਅੱਗੇ ਅਹ, ਕਾਰਖਾਨਿਆਂ ਤੱਕ ਹੌਦੀਆਂ ਬਣਨ ਦਾ ਕੰਮ ਜਿਹੜਾ ਉਹ ਰੁਕਿਆ ਖੜਾ ਹੈ। ਤੇ ਉਸ ਪਾਸਿਓਂ ਜੇ ਕਹਿ ਲਈਏ ਗੁਮਟਾਲੀ ਨੂਰਮਹਿਲ ਸਾਈਡ ਤੋਂ ਆ ਰਿਹਾ ਟ੍ਰੈਫਿਕ, ਅਹ, ਲੋਕ ਜਿਹੜੇ ਆ ਉਹ ਭਾਵੇਂ ਕਿ ਅਹ, ਸੀਵਰੇਜ ਕੰਪਨੀ ਵੱਲੋਂ ਜਿਹੜੀ ਕੰਮ ਚੱਲ ਰਿਹਾ, ਉਹਨਾਂ ਨੇ ਅਹ, ਦੇਖਿਆ ਹੋਣਾ ਤੁਸੀਂ ਰੀਬਨ ਬੰਨਿਆ ਕਿ ਰੀਬਨ ਦਾ ਮਤਲਬ ਹੁੰਦਾ ਹੈ ਕਿ ਇੱਧਰਲੇ ਪਾਸੇ ਖਤਰਾ ਹੈ, ਇੱਧਰ ਨੂੰ ਪੈਦਲ ਮੋਟਰਸਾਈਕਲ ਤੇ ਨਹੀਂ ਜਾਣਾ ਚਾਹੀਦਾ ਹੈ। ਪਰ ਲੋਕ ਜਿਹੜੇ ਆ ਇਸ ਦਾ ਮਾਇਨਾ ਨਹੀਂ ਸਮਝਦੇ। ਲੋਕ ਜਿਹੜੇ ਆ ਉਹ ਇਹ ਬੰਨੇ ਜਿਹੜੇ ਅਹ, ਰੋਕਣ ਲਈ ਰੀਬਨ ਹੈ, ਪੱਟੀਆਂ ਹੈ, ਉਹਨਾਂ ਦੇ ਹੇਠਾਂ ਤੋਂ ਲੰਘ ਜਾਂਦੇ ਆ, ਕਿਉਂਕਿ ਇਹ ਲੋਕ ਜਿਹੜੇ ਆ ਪਤਾ ਹੋਣ ਦੇ ਬਾਵਜੂਦ ਵੀ ਖਤਰਾ ਮੁੱਲ ਲੈਣ ਵਿੱਚ ਹਮੇਸ਼ਾ ਕਾਹਲੇ ਰਹਿੰਦੇ ਆ। ਜੇ ਇੱਥੇ ਮਿਸਾਲ ਦੀ ਗੱਲ ਕੀਤੀ ਜਾਵੇ ਤੇ ਅਕਸਰ ਅਸੀਂ ਸੁਣਦੇ ਹਾਂ ਕਿ ਵਿਦੇਸ਼ ਜਿੱਥੇ ਸਾਡੇ ਭਾਈ ਭਰਾ ਗਏ ਆ, ਉੱਥੇ ਜਦੋਂ ਕੋਈ ਖਤਰੇ ਵਾਲਾ ਥਾਂ ਹੁੰਦਾ ਤਾਂ ਉਹਨੇ ਥਾਂ ਨੂੰ ਉਹ ਰੀਬਨ ਲਗਾ ਕੇ ਲਾਂਘਾ ਬੰਦ ਕਰ ਦਿੰਦੇ ਆ। ਮਤਲਬ ਨਹੀਂ ਉਸ ਪਾਸੇ ਜਿੰਨਾ ਚਿਰ ਉਹ ਰੀਬਨ ਨਹੀਂ ਚੱਕਿਆ ਜਾਂਦਾ ਉੱਧਰ ਦੀ ਕੋਈ ਲੰਘਣ ਦਾ ਰਿਸਕ ਲਵੇ, ਅਗਰ ਰਿਸਕ ਲੈ ਲਵੇ ਤਾਂ ਖਤਰਾ ਸਮਝ ਲਓ ਉਸ ਇਨਸਾਨ ਨੇ ਮੁੱਲ ਲੈ ਲਿਆ। ਪਰ ਇੱਥੇ ਅਜਿਹੀ ਕੋਈ ਗੱਲ ਨਹੀਂ ਹੈ, ਕਿਉਂਕਿ ਲੋਕਾਂ ਨੂੰ ਜੇ ਸਮਝ ਦੀ ਗੱਲ ਕਰੀਏ, ਵੈਸੇ ਲੋਕ ਆਪਣੇ ਆਪ ਨੂੰ ਬਹੁਤ ਸਮਝਦਾਰ ਨੇ, ਜਦੋਂ ਗਲਤੀਆਂ ਕਰਦੇ ਨੇ ਤੇ ਉਹ ਬੇਸਮਝੀ ਵਿੱਚ ਕਰਦੀਆਂ ਨੇ ਤੇ ਹਮੇਸ਼ਾ ਸਰਕਾਰਾਂ ਨੂੰ ਕੋਸਣਾ ਹੁੰਦਾ। ਜੇ ਦੇਖਿਆ ਜਾਵੇ ਇਸ ਗੱਲ ਨੂੰ ਲੈ ਕੇ ਕਿ ਨੂਰਮਹਿਲ ਗੁਮਟਾਲੀ ਵਾਲੇ ਪਾਸਿਓਂ ਨਗਰ ਪੰਚਾਇਤ ਬਿਲਗਾ ਨੇ ਕੋਈ ਲਿਖਤੀ ਬੋਰਡ ਲਾਏ ਹੈ ਕਿ ਅਗਰ ਜੇ ਉਸ ਪਾਸਿਓਂ ਲੋਕ ਆ ਹੀ ਗਏ ਨੇ, ਕੀ ਉਹਨਾਂ ਨੂੰ ਬਦਲਵੇਂ ਰਸਤੇ ਦਾ ਕੋਈ ਨਿਸ਼ਾਨ ਦਿੱਤਾ ਹੈ? ਭਾਵੇਂ ਕਿ ਉੱਥੋਂ ਜਦੋਂ ਅਸੀਂ ਉਸ ਸਾਈਡ ਤੋਂ ਆਉਂਦੇ ਹਾਂ, ਖੱਬੇ ਹੱਥ ਉੱਥੋਂ ਅੰਦਰ ਦੀ ਇੱਕ ਰਸਤਾ ਜਿਹੜਾ ਆ ਪਿੰਡ ਦੇ ਵੱਲ ਵੱਧਦਾ ਹੈ। ਇਹ ਕਿਸ ਦੀ ਜ਼ਿੰਮੇਵਾਰੀ ਸੀ ਲੋਕਾਂ ਨੂੰ ਇੰਡੀਕੇਸ਼ਨ ਦੇਣੀ ਕਿ ਉਹ ਲੋਕ ਇਹ ਸੜਕ ਦੀ ਬਜਾਏ ਇਹ ਨਾਲ ਦੇ ਰਸਤੇ ਵਿੱਚ ਹੀ ਲੰਘ ਕੇ ਬਿਲਗੇ ਵਿੱਚ ਪ੍ਰਵੇਸ਼ ਕਰ ਸਕਦੇ ਨੇ ਜਾਂ ਅੱਗੇ ਜਾ ਸਕਦੇ ਨੇ? ਇਹ ਕਿਸ ਨੇ ਜ਼ਿੰਮੇਵਾਰੀ ਨਿਭਾਉਣੀ ਸੀ? ਨਗਰ ਪੰਚਾਇਤ ਦੀ ਗੱਲ ਕਰ ਲਈਏ, ਨਗਰ ਪੰਚਾਇਤ ਦਾ ਦਫ਼ਤਰ ਮੂਕ ਦਰਕਸ਼ ਬਣ ਕੇ ਬੈਠਾ ਹੈ, ਮੂਕ ਦਰਸ਼ਕ ਬਣ ਕੇ ਬੈਠਾ ਹੈ। ਈਓ ਦੀ ਜ਼ਿੰਮੇਵਾਰੀ ਹੁੰਦੀ ਹੈ, ਦਫ਼ਤਰ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਆਪਣੇ ਲੋਕਾਂ ਦੀ ਰੱਖਿਆ ਕਰਨ ਲਈ ਇਹ ਅਦਾਰੇ ਆ। ਅਗਰ ਸੀਵਰੇਜ ਕੰਪਨੀ ਨੇ ਦੇਖ ਲਿਆ ਕਿ ਇਹ ਪਿੰਡ ਜਿਹੜਾ ਹੈ ਇੱਥੇ ਕੋਈ ਅੱਗੇ ਨਹੀਂ ਆਇਆ, ਉਹਨਾਂ ਦੇ ਕੰਮ ਨੂੰ ਹੋਰ ਸੁਚਾਰੂ ਕਰਨ ਲਈ ਜੇ ਲੋਕਾਂ ਨੇ ਇਕੱਠੇ ਹੋ ਕੇ ਕੋਈ ਅਜੇ ਤੱਕ ਨਿਰਣਾ ਨਹੀਂ ਲਿਆ, ਤਾਂ ਲੋਕਾਂ ਦੇ ਮਨ 'ਚ ਹੈ ਇਹ ਕੰਮ ਸਾਡੀ ਸੁੱਖ ਸਹੂਲਤ ਵਾਸਤੇ ਚੱਲ ਰਿਹਾ, ਪਰ ਇੱਦਾਂ ਵੀ ਨਹੀਂ ਹੋਣਾ ਚਾਹੀਦਾ ਕਿ ਲੋਕਾਂ ਦੀ ਇਹਦੇ ਵਿੱਚ ਮੁਸੀਬਤ ਵੱਧ ਜਾਵੇ। ਪੱਤੀ ਨੀਲੋਵਾਲ, ਪੱਤੀ ਦੁਨੀਆ ਮਨਸੂਰ ਵਿੱਚ ਕੰਮ ਚੱਲਿਆ, ਮੇਰੇ ਖਿਆਲ ਨਾਲ ਉੱਥੇ ਦੇ ਲੋਕਾਂ ਨੇ ਵਧੀਆ ਸਹਿਯੋਗ ਨਾਲ ਇਹ ਕੰਮ ਉਹਨਾਂ ਰਸਤਿਆਂ ਦੇ ਉੱਤੋਂ ਕਰਨ ਕਰਕੇ ਉਹ ਰਸਤੇ ਜਿਹੜੇ ਆ ਸੁੱਖ ਸਵੀਲੀ ਨਾਲ ਉੱਥੋਂ ਜਿਹੜਾ ਹੌਦੀਆਂ ਤੇ ਪਾਈਪਲਾਈਨ ਪੈ ਚੁੱਕੀ ਹੈ। ਮਿਸਾਲ ਵਜੋਂ ਪੱਤੀ ਨੀਲੋਵਾਲ ਥੰਮਣ ਵਾਲਾ ਰੋਡ ਦੇ ਉੱਤੇ ਵੀਹ ਤੋਂ ਬਾਈ ਫੁੱਟ ਜੇ ਕਹਿ ਲਈਏ ਡੂੰਘੀ ਖੁਦਾਈ ਹੋਈ ਹੈ। ਮਿੱਟੀ ਬਹੁਤ ਰੇਤਲੀ ਸੀ, ਢਿੱਗਾਂ ਉੱਥੇ ਵੀ ਡਿੱਗੀਆਂ, ਪਰ ਜਾਨੀ ਹੋਣ ਤੋਂ ਨੁਕਸਾਨ ਬਚਾ ਰਿਹਾ। ਤੇ ਇੱਥੇ ਇਹ ਇਸ ਕਰਕੇ ਅੱਜ ਵੀਡੀਓ ਬਣਾਈ ਗਈ ਹੈ ਕਿ ਇਹ ਸੁਚੇਤ ਕਰਨ ਲਈ ਕਿ ਦੋਸਤੋ, ਜਿੱਥੇ ਜਿੱਥੇ ਵੀ ਸੀਵਰੇਜ ਦੀ ਖੁਦਾਈ ਹੋ ਰਹੀ ਹੈ ਉੱਥੋਂ ਲੰਘਣਾ ਖਤਰੇ ਤੋਂ ਖਾਲੀ ਨਹੀਂ, ਪਰ ਲੋਕ ਫਿਰ ਵੀ ਖਤਰਾ ਮੁੱਲ ਲੈਂਦੇ ਨੇ। ਇੱਕ ਨੌਜਵਾਨ ਦੀ, ਮਜ਼ਦੂਰ ਦੀ ਮੌਤ ਹੋ ਚੁੱਕੀ ਹੈ। ਇਹ ਬੜਾ ਵੱਡਾ ਘਾਟਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਤੇ ਲੋਕਾਂ ਨੂੰ ਅਸੀਂ ਸੁਚੇਤ ਕਰਦੇ ਹਾਂ ਕਿ ਜਿੱਧਰ ਵੀ ਹੌਦੀਆਂ ਬਣਦੀਆਂ ਉੱਥੋਂ ਬਦਲਵੇਂ ਰਸਤੇ ਤੇ ਜਾਣਾ ਜਿਹੜਾ ਉਹ ਠੀਕ ਹੈ। ਬਿਲਗੇ ਦੇ ਵਿੱਚ ਅਗਲੇ ਦਿਨਾਂ ਵਿੱਚ ਸੰਭਾਵਨਾ ਹੈ ਕਿ ਇਨੋਵੇਟਿਵ ਕਮੇਟੀ ਬਿਲਗਾ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਜਿੱਥੇ ਇਹ ਸੀਵਰੇਜ ਦੇ ਵਿੱਚ ਪਾਈਪਲਾਈਨ ਦੀ ਕੁਆਲਿਟੀ ਬਾਰੇ ਜਿਹੜੀ ਹੈ ਉਹ ਚਰਚਾ ਹੋਣੀ ਹੈ, ਉੱਥੇ ਹੋਰ ਹੈ ਕੰਮ ਦੀ ਕੁਆਲਿਟੀ ਦੀ ਵੀ ਚਰਚਾ ਹੋਣੀ ਹੈ, ਕਿਉਂਕਿ ਹੁਣ ਤੱਕ ਜਿੱਥੇ ਵੀ ਇਸ ਨੂੰ ਲੈ ਕੇ ਜਿਹੜੇ ਵੀ ਥਾਂ ਖੂਹ ਉਸਾਰੇ ਗਏ ਆ, ਉੱਥੇ ਜਿੱਥੇ ਵੀ ਚੈਂਬਰ ਬਣਿਆ, ਉਹ ਚੈਂਬਰਾਂ ਦੇ ਦੁਆਲੇ ਮਿੱਟੀ ਪਾਉਣ ਦੌਰਾਨ ਚੈਂਬਰ ਪੱਟਣ ਦੀਆਂ ਖਬਰਾਂ ਜਿਹੜੀਆਂ ਆ ਆਈਆਂ ਆ, ਤੇੜਾ ਆਉਣ ਦੀਆਂ ਆਈਆਂ ਆ। ਇਹ ਪਬਲਿਕ ਦਾ ਪੈਸਾ ਹੈ, ਇਸ ਪੈਸੇ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਮਾੜਾ ਮਟੀਰੀਅਲ ਨਹੀਂ ਲੱਗਣਾ ਚਾਹੀਦਾ ਹੈ। ਇਹ ਵੀ ਇੱਥੇ ਜ਼ਿਕਰ ਕਰਨਾ ਜ਼ਰੂਰੀ ਹੈ। ਤੇ ਨਗਰ ਪੰਚਾਇਤ ਜਿੱਥੇ ਜ਼ਿੰਮੇਵਾਰੀ ਆਪਣੀ ਨਿਭਾਵੇ, ਉੱਥੇ ਇੱਕ ਹੋਰ ਗੱਲ ਕਰਨੀ ਜ਼ਰੂਰੀ ਜ਼ਰੂਰੀ ਹੈ ਕਿ ਟ੍ਰੈਫਿਕ ਜਿਵੇਂ ਪੱਤੀ ਭੋਜਾ ਵਾਲੀ ਸਾਈਡ ਦਾ ਰੁਕ ਗਿਆ ਤੇ ਇਸ ਟ੍ਰੈਫਿਕ ਦਾ ਜਿਹੜਾ ਬੋਝ ਹੈ ਉਹ ਪੱਤੀ ਨੀਲੋਵਾਲ ਯਾਨੀ ਕਿ ਪੱਤੀ ਭਲਾਈ ਤੋਂ ਲੈ ਕੇ ਬਾਜ਼ਾਰ ਵਾਲੇ ਰੋਡ ਤੇ ਪੈ ਗਿਆ। ਇਸ ਨੂੰ ਲੈ ਕੇ ਖਾਸ ਕਰਕੇ ਸਵੇਰੇ ਜਦੋਂ ਬੱਸਾਂ ਵੱਖ-ਵੱਖ ਸਕੂਲਾਂ ਦੀਆਂ ਲੰਘਣੀਆਂ ਹੁੰਦੀਆਂ ਤੇ ਉਸ ਵੇਲੇ ਸੜਕਾਂ ਦੇ ਉੱਤੇ ਖੜੇ ਨਿੱਜੀ ਵਾਹਨ ਇਸ ਟ੍ਰੈਫਿਕ ਦੀ ਸਮੱਸਿਆ ਬਣਦੇ ਆ। ਅਸੀਂ ਪਿਛਲੀ ਵੀਡੀਓ ਕੀਤੀ ਹੈ, ਇਸ ਨੂੰ ਲੈ ਕੇ ਪੁਲਿਸ ਦੇ ਐਸਐਚਓ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਚੌਂਕ ਦੇ ਵਿੱਚ ਇੱਕ ਕਰਮਚਾਰੀ ਇਸ ਟਾਈਮ ਵਿੱਚ ਲਾਇਆ ਜਾਵੇ ਜਦੋਂ ਖਾਸ ਕਰਕੇ ਸਕੂਲ ਦੀਆਂ ਬੱਸਾਂ ਸਵੇਰੇ ਤੇ ਦੁਪਹਿਰ ਲੰਘਣੀਆਂ ਹੁੰਦੀਆਂ। ਪਰ ਐਸਐਚਓ ਨੇ ਗੱਲ ਸੁਣ ਕੇ ਬੇਸ਼ੱਕ ਉਹਦੇ ਉੱਤੇ ਕੋਈ ਅਸਰ ਨਹੀਂ ਕੀਤਾ। ਅਸਰ ਵੀ ਕਿਉਂ ਕਰਨ, ਕਿਉਂਕਿ ਲੋਕ ਜਿੱਥੇ ਮੁਸੀਬਤ ਵਿੱਚ ਨੇ ਉੱਥੇ ਇਹਨਾਂ ਨੂੰ ਆਪਣੇ ਆਪ ਵਿੱਚ ਗੱਲ ਸੁਣ ਕੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸ਼ਾਇਦ ਉਹ ਉਡੀਕਦੇ ਨੇ ਕਿ ਸਾਨੂੰ ਉੱਪਰੋਂ ਕਿਤੇ ਸੀਨੀਅਰ ਦਾ ਸੁਨੇਹਾ ਆਉਣਾ ਚਾਹੀਦਾ, ਸੀਨੀਅਰ ਦਾ ਸੁਨੇਹਾ ਆਉਣ ਦੀ ਉਡੀਕ ਵਿੱਚ ਨੇ। ਤੇ ਇੱਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਲੋਕਾਂ ਨੇ ਆਪਣੇ ਨਿੱਜੀ ਵਾਹਨ ਆਪਣੇ ਘਰਾਂ ਮੂਹਰੇ ਖੜੇ ਕੀਤੇ ਆ, ਉਹ ਜੇ ਲੋਕਾਂ ਦੀ ਸੁੱਖ ਸਹੂਲਤ ਲਈ ਥੋੜ੍ਹੇ ਸਮੇਂ ਲਈ ਅੱਗੇ ਪਿੱਛੇ ਕਰ ਲੈਣਗੇ ਤਾਂ ਇੱਥੋਂ ਲੰਘਣ ਵਾਲੇ ਲੋਕਾਂ ਲਈ ਸੌਖ ਹੋ ਜਾਏਗੀ। ਝਗੜੇ ਝਮੇਲੇ ਇਹਨਾਂ ਗੱਲਾਂ ਨੂੰ ਲੈ ਕੇ ਕਈ ਹੋ ਜਾਂਦੇ ਨੇ, ਛੋਟੀ ਛੋਟੀ ਗੱਲ ਨੂੰ ਲੈ ਕੇ ਹੋ ਜਾਂਦੇ ਨੇ। ਮੈਂ ਝਗੜਾ ਹੁੰਦਾ ਦੇਖਿਆ ਤੇ ਝਗੜੇ ਅਗਾਂਹ ਵੀ ਹੋਣ ਦੀ ਆਪਾਂ ਕਹਿ ਨਹੀਂ ਸਕਦੇ ਵੀ ਰੋਕ ਲੱਗ ਗਈ ਹੈ। ਪਰ ਇੱਥੇ ਦੇਖਿਆ ਜਾਵੇ ਤੇ ਚਾਹੇ ਨਗਰ ਪੰਚਾਇਤ ਦੀ ਗੱਲ ਕਰ ਲਈਏ, ਚਾਹੇ ਪੁਲਿਸ ਦੀ ਗੱਲ ਕਰ ਲਈਏ, ਹਰ ਕੋਈ ਆਪਣੇ ਆਪ ਨੂੰ ਬਚਾਉਂਦਾ ਫਿਰਦਾ, ਬਚਿਆ ਨਹੀਂ ਜਾਣਾ। ਇਸ ਜੇ ਪਬਲਿਕ ਸੈਕਟਰ ਦੇ ਵਿੱਚ ਤੁਸੀਂ ਲੋਕਾਂ ਦੇ ਪੈਸਿਆਂ ਤੇ ਪਲਦੇ ਹੋ, ਲੋਕਾਂ ਦੇ ਟੈਕਸਾਂ ਤੇ ਤੁਹਾਨੂੰ ਤਨਖਾਹ ਮਿਲਦੀ ਹੈ, ਜ਼ਿੰਮੇਵਾਰੀ ਨਿਭਾਓ ਲੋਕਾਂ ਨੂੰ ਸੌਖਿਆ ਕਰਨ ਦੀ, ਲੋਕਾਂ ਨੂੰ ਨਗਰ ਪੰਚਾਇਤ ਬਦਲਵੇਂ ਰਾਹ ਦੇਵੇ। ਇਹ ਕੰਮ ਲੰਮਾ ਚੱਲਣਾ ਹੈ, ਅਠਾਰਾਂ ਮਹੀਨਿਆਂ ਦਾ ਪ੍ਰੋਜੈਕਟ ਹੈ, ਛੱਤੀ ਮਹੀਨੇ ਵੀ ਲੱਗ ਸਕਦੇ ਹੈ। ਹਜੇ ਤਾਂ ਵੱਡੀ ਬਾਹਰ ਦੀ ਪਾਈਪਲਾਈਨ ਪੈ ਰਹੀ ਹੈ, ਇਸ ਤੋਂ ਬਾਅਦ ਅੰਦਰਲੀਆਂ ਗਲੀਆਂ ਨੂੰ ਵੀ ਲਾਈਨਾਂ ਪੈਣੀਆਂ। ਇੱਥੇ ਜਾਂਦੇ ਜਾਂਦੇ ਇਹ ਵੀ ਜ਼ਿਕਰ ਕਰ ਲਈਏ, ਗੱਲ ਹੋਈ ਸੀ ਕਿ ਟਰੀਟ ਕੀਤਾ ਪਾਣੀ ਦਿੱਤਾ ਜਾਊਗਾ ਕਿਸਾਨਾਂ ਨੂੰ, ਪਰ ਇਹ ਕੰਪਨੀ ਵੱਲੋਂ ਪਾਣੀ ਸਤਲੁਜ ਨੂੰ ਪਾਉਣ ਲਈ ਲਾਈਨ ਕੱਢੇ ਜਾਣ ਦੀ ਜਿਹੜੀ ਗੱਲ ਹੈ, ਲਾਈਨ ਪਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਜਾਂ ਲਾਈਨ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਇੱਥੇ ਵੀ ਪਤਾ ਲੱਗਾ ਕਿ ਨੇੜੇ ਪਿੰਡਾਂ ਦੇ ਲੋਕਾਂ ਨੇ ਇੱਥੇ ਰੋਕ ਲਾਉਣ ਦੀ ਐਸਡੀਐਮ ਕੋਲ ਮੰਗ ਕੀਤੀ ਹੈ। ਤੇ ਦੋਸਤੋ, ਅਸੀਂ ਇਹ ਹੁਣ ਤੱਕ ਜਿਹੜੇ ਵਿਚਾਰ ਰੱਖੇ ਹੈ, ਅਸੀਂ ਚਾਹੁੰਦੇ ਹਾਂ ਕਿ ਲੋਕ ਸਾਡੇ ਵਿਚਾਰ ਸੁਣ ਕੇ ਇਹਨਾਂ ਤੋਂ ਅਵੇਅਰ ਹੋਣ, ਸੌਖੇ ਹੋਣ, ਇਹਨਾਂ ਹੌਦੀਆਂ 'ਚ ਡਿੱਗਣ ਤੋਂ, ਇਹਨਾਂ ਖੱਡਿਆਂ 'ਚ ਡਿੱਗਣ ਤੋਂ ਬਚਣ।
ਆਸੇ-ਪਾਸੇ ਦੀ ਕਿਸੇ ਹੋਰ ਬਦਲਵੇਂ ਰਸਤੇ ਵਿੱਚੋਂ ਵਿੱਚੋਂ ਲੰਘ ਜਾਣ, ਕਿਉਂਕਿ ਖੁੰਝਿਆ ਵੇਲਾ ਮੁੜ ਕੇ ਕੰਮ ਨਹੀਂ ਆਉਂਦਾ। ਬਾਕੀ ਲੋਕਾਂ ਨੇ ਇਹਨਾਂ ਗੱਲਾਂ ਤੇ ਅਸਰ ਕਰਨਾ ਜਾਂ ਨਹੀਂ ਕਰਨਾ, ਇਹ ਉਹਨਾਂ ਦੀ ਮਰਜ਼ੀ ਹੈ। ਤੇ ਅਗਲੇ ਦਿਨਾਂ ਵਿੱਚ ਫਿਰ ਤੁਹਾਡੇ ਸਾਹਮਣੇ ਅਜਿਹੀ ਸਮੱਸਿਆ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel.
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।